ਸਤਿ ਸ਼੍ਰੀ ਅਕਾਲ। ਅੱਛਾ, ਮੈਂ ਨਾ ਤੁਹਾਨੂੰ ਤਾਂ ਬੁਲਾਇਆ,
ਹਾਂਜੀ ਮੈਮ।
ਮੈਂ ਸਾਰੇ ਗੇੜਾ ਲਾ ਕੇ ਆਈ ਆ ਇੱਧਰ ਕੱਚੀ ਮੰਡੀ ਵੱਲ ਵੀ।
ਹਾਂਜੀ ਮੈਮ।
ਤੇ ਹਾਲਾਤ ਬਹੁਤ ਮਾੜੇ ਆ।
ਮੈਮ, ਜੇ ਤਾਂ ਬਾਰਿਸ਼ ਹੁਣੇ ਰੁਕ ਜਾਂਦੀ ਹੈ, ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ।
ਹਾਂ। ਅੱਛਾ।
ਤੇ ਜੇ ਪ੍ਰੋਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ।
ਨਹੀਂ
ਆਪਣੇ ਜਨਰੇਟਰ ਮੋਟਰ ਸਭ ਚੱਲ ਰਹੇ, ਲਾਈਟ ਹੈ ਨਹੀਂ, ਜਨਰੇਟਰ ਚੱਲੀ ਜਾਂਦੇ ਦੋਵੇਂ ਪਰ।
ਨਹੀਂ, ਇਹ ਹਮੇਸ਼ਾ ਹੀ ਆਏ ਹੁੰਦਾ?
ਹਮੇਸ਼ਾ ਬਾਰਿਸ਼ ਦਾ ਪਾਣੀ ਵਾਸਤੇ ਡਿਜ਼ਾਈਨ ਹੀ ਨਾ ਸੀਵਰ ਆਪਣਾ ਜੀ।
ਕਿੰਨਾ ਚਿਰ ਖੜਦਾ?
ਮੈਮ, ਜੇ ਹੁਣ ਜਸਟ ਸਪੋਜ਼ ਹੁਣ ਬਾਰਿਸ਼ ਰੁਕ ਗਈ, ਆਹ ਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਣਗੀਆਂ, ਰਾਤ ਨੂੰ ਮਤਲਬ 12 12:30।
ਹਾਂ, ਮਤਲਬ ਇਹ ਸਾਰਾ ਦਿਨ ਆਈ ਰਹੂਗਾ?
ਹਾਂਜੀ, ਸਾਰਾ ਦਿਨ ਹੈ।
ਨਹੀਂ, ਇਹਦਾ ਕਾਰਨ ਕੀ ਆ?
ਮੈਮ, ਆਪਣਾ ਸੀਵਰ ਜਿਹੜੀ ਹੈ ਨਾ, ਪਾਣੀ ਵਾਸਤੇ ਡਿਜ਼ਾਈਨ ਹੀ ਨਹੀਂ ਹੁੰਦਾ।
ਹਾਂ।
ਇਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ। ਮੋਟਰਾਂ ਡਿਸਚਾਰਜ ਆਪਣੇ ਘਰਾਂ ਦੇ ਪਾਣੀ ਵਾਸਤੇ ਹੁੰਦਾ। ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ 'ਚ ਆਪਣੇ।
ਨਹੀਂ ਨਹੀਂ, ਇੰਨਾ ਤਾਂ ਨਹੀਂ ਹੁੰਦਾ। ਮੈਂ ਵੀ
ਏਰੀਆ ਸਰਾਭਾ ਨਗਰ ਹੈ, ਉਹ ਮੇਨ ਗਲੀਆਂ ਖਾਲੀ ਹੈ, ਆਹ ਭਰੀਆਂ ਹੋਈਆਂ ਤੇ ਹੌਲੀ ਹੌਲੀ ਐ ਨੂੰ ਬਿਰਲੌੜ ਤੋਂ ਜਾ ਕੇ ਜਾਂਦਾ ਜੀ ਪਾਣੀ।
ਨਹੀਂ, ਤੁਸੀਂ ਇਹਦਾ ਹੱਲ ਦੱਸੋ ਮੈਨੂੰ, ਕੀ ਕਰ ਸਕਦੇ? ਤੁਸੀਂ ਇੰਜੀਨੀਅਰ ਹੋ।
ਨਹੀਂ ਮੈਮ, ਕਰ ਦਿੰਦੇ, ਪਲਾਨ ਕਰ ਦਿੰਦੇ ਆ। ਬਾਕੀ ਉਹ ਮੋਟਰਾਂ ਨਹੀਂ ਐਤਕੀ ਚਲਾਈਆਂ, ਡਰੇਨੇਜ ਦੀਆਂ ਮੋਟਰਾਂ ਲੱਗੀਆਂ ਨਾ ਛੱਪੜਾਂ ਦੋ, ਉਹ ਲੱਗੀਆਂ, ਉਹ ਦੋਨੇ ਨਹੀਂ ਚੱਲ ਰਹੀਆਂ ਉਹਨਾਂ ਦੀਆਂ।
ਤੁਸੀਂ ਹਾਂ,
ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕ ਕੇ ਗਾਂਹ ਸੁੱਟਦੇ ਸੀ ਨਾ, ਉਹ ਬੰਦ ਹੀ ਪਈਆਂ ਬਹੁਤ ਦੇਰ।
ਚੱਲ ਨਹੀਂ ਰਹੀਆਂ?
ਉਹਨਾਂ ਨੇ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ।
ਕਿੱਥੇ ਪਈਆਂ, ਕਿੱਥੇ ਲੱਗੀਆਂ?
ਇੱਕ ਸ਼ਮਸ਼ਾਨ ਘਾਟ ਡਿਸਪੋਲ ਬਣੀ, ਇੱਕ ਉਹ ਵਾਰਡ ਨੰਬਰ 14 ਬਣੀ ਹੋਈ ਆਪਣੀ ਜੀ।
ਅੱਛਾ,
ਉਹ ਦੋਵੇਂ ਮਤਲਬ ਉਦੋਂ ਦੀਆਂ ਰਿਡੰਡੈਂਟ ਪਈਆਂ, 1.5 ਸਾਲ ਹੋ ਗਿਆ ਇਹਨਾਂ ਨੇ ਉਹਨਾਂ ਨੂੰ।
ਤੇ ਤੁਸੀਂ ਮੈਨੂੰ ਦੱਸਿਆ ਨਹੀਂ।
ਮੈਂ ਉਹ ਕਈ ਚੀਜ਼ਾਂ ਨਗਰ ਕੌਂਸਲ ਦੀਆਂ ਹੁੰਦੀਆਂ ਨੇ ਜੀ, ਉਹ ਉਹਨਾਂ ਨੇ ਦੇਖਣੀਆਂ ਹੁੰਦੀਆਂ। ਅਸੀਂ ਦੱਸਦੇ ਹਾਂ, ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਜਾ ਕੇ ਮੈਡਮ ਨੂੰ ਦੱਸ ਦਿਓ।
ਨਹੀਂ, ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ?
ਚਲੋ ਤਾਂ ਆਪਾਂ ਕੱਲ ਨੂੰ ਈਓ ਸਾਹਿਬ ਵੀ ਹੋਣਗੇ, ਉਹਨਾਂ ਨੂੰ ਪੁੱਛ ਲਿਓ। ਉਹਨਾਂ ਨੇ ਟੈਂਡਰ ਟੁੰਡਰ ਲਿਆ ਸੀ, ਮੋਟਰ ਉਹਨਾਂ ਨੇ ਚੱਲੀਆਂ ਨਹੀਂ ਉਹਨਾਂ ਕੋਲੋਂ।
ਕਿੰਨਾ ਖਰਚਾ ਉਹਦੇ ਤੇ?
ਖਰਚਾ ਤਾਂ ਕੋਈ ਨਹੀਂ, ਉਹ ਦੋ ਚਾਰ ਬੰਦੇ ਲੱਗਣੇ, ਮੋਟਰਾਂ ਲੱਗੀਆਂ ਹੋਈਆਂ, ਉਹ ਖਰਚਾ ਜ਼ਿਆਦਾ ਨਹੀਂ ਹੁੰਦਾ ਹੈਗਾ।
ਹਾਂ, ਬੰਦੇ ਰੱਖਣ ਵਾਲੇ ਆ।
ਬੰਦੇ ਜਾਂ ਕੋਈ ਉਹਨਾਂ ਨੇ ਮੋਟਰਾਂ ਟੈਂਡਰ ਲਾਇਆ ਸੀ ਨਗਰ ਕੌਂਸਲ ਨੇ।
ਹਾਂ
ਇਹ ਨਾ ਬਹੁਤ ਪਹਿਲਾਂ ਜਦੋਂ ਸੀਐਮ ਬਾਦਲ ਸੀ, ਉਦੋਂ ਦੋ ਪੁਆਇੰਟ ਬਣਵਾਤੇ ਸੀ, ਇੱਕ ਤਾਂ ਸ਼ਮਸ਼ਾਨ ਘਾਟ 'ਚ ਤੇ ਇੱਕ ਵਾਰਡ ਨੰਬਰ 14 'ਚ।
ਹਾਂ ਹਾਂ।
ਉਹ ਸਾਰਾ ਪਾਣੀ ਉੱਧਰਲਾ ਇਕੱਠਾ ਹੋ ਕੇ ਗਾਂਹ ਸੁੱਟਦੇ ਸੀਗੇ ਜੀ।
ਅੱਛਾ, ਨਹੀਂ, ਇੱਕ ਤਾਂ ਉਹ ਲੱਗੀਆਂ ਤੇ ਆਪਾਂ ਹੋਰ ਨਹੀਂ ਲਾ ਸਕਦੇ
ਇਸ ਤਰ੍ਹਾਂ ਸੀ ਸਿਸਟਮ ਹੈ। ਤੇ ਇੱਕ ਸ਼ਮਸ਼ਾਨ ਘਾਟ 'ਚ ਜੀ। ਨਹੀਂ, ਲੋਐਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੁੰਦਾ ਉਲਟੀ।
ਉੱਥੇ? ਮਤਲਬ ਮੋਟਰਾਂ ਚਲਾਈਏ ਫਿਰ ਤਾਂ ਫਰਕ ਪੈ ਜਾਊਗਾ।
ਇਹ ਲਈ ਵੀ ਅੱਜ ਸਪੀਡ ਵੱਧ ਜੂਗੀ, ਪਾਣੀ ਗਾਂਹ ਚੁੱਕੀ ਜਾਊਗਾ, ਵੱਧ ਜੂਗਾ।
ਲੈ ਤੇ ਫਿਰ ਇੰਨੀ ਕੁ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ, ਦੱਸ।
ਮੈਂ ਉਹ ਈਓ ਸਾਹਿਬ ਦੇ ਧਿਆਨ 'ਚ ਇਹ ਸਾਰੀ ਚੀਜ਼ ਉਹਨਾਂ ਪਤਾ
ਇਹੋ ਹਿਸਾਬ ਦੇ ਧਿਆਨ ਚ ਨਹੀਂ, ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਨਿਬੇੜੇ।
ਉਹਨਾਂ ਕੋਲ ਚਲਾ ਦੇਣਗੇ, ਗੱਲ ਵੀ ਚਲਾ ਦੇਣਗੇ ਬਾਰਿਸ਼ਾਂ ਦਾ।
ਅਰਸ਼ੀ, ਉਹਨੂੰ ਪੁੱਛ ਲੈ ਕਿ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ? ਉਹ ਤਾਂ ਇੰਨਾ ਇੰਨਾ ਪਾਣੀ, ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ।
ਮੈਮ, ਇਹ ਜੇ ਬਾਰਿਸ਼ ਹੁਣ ਰੁਕ ਜਾਂਦੀ, ਨਿਕਲ ਜਾਣਗੇ ਸ਼ਾਮ ਨੂੰ। ਸਾਰਾ ਪਾਣੀ ਅਗਾਂਹ ਬਿਰਲੌੜ ਤੋਂ ਹੋ ਕੇ ਨਿਕਲਦਾ ਨਹੀਂ, ਛੱਪੜ ਜਾਂਦੇ ਨੇ।
ਨਹੀਂ, ਪਰ ਹੈ ਤਾਂ ਗਲਤੀ ਹੈ ਨਾ।
ਗਲਤ ਮੈਮ, ਫਿਰ ਆਪਣੇ ਸਟਾਰਮ ਸੀਵਰ ਪੰਜਾਬ ਕਿਸੇ ਸ਼ਹਿਰ 'ਚ ਨਹੀਂ ਹੈਗੇ ਨੇ ਜੀ।
ਨਹੀਂ, ਇੰਨਾ ਤਾਂ ਕਿਤੇ ਨਹੀਂ ਮੈਂ ਦੇਖਿਆ, ਇਹ ਤਾਂ ਬਹੁਤ ਜ਼ਿਆਦਾ ਆ। ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰੀਏ।
ਈਓ ਸਾਹਿਬ ਮੰਤਰੀ ਜੀ ਗੱਲ ਕਰਨਗੇ ਜੀ।
ਠੀਕ ਹੈ ਜੀ।
ਈਓ ਸਾਹਿਬ, ਸਤਿ ਸ਼੍ਰੀ ਅਕਾਲ। ਉਹ ਤੁਹਾਨੂੰ ਪਤਾ ਨਹੀਂ ਗਾ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਦੇ ਪਾਣੀ ਦੇ, ਵੀ ਉਹ ਚਲਾਉਣੀਆਂ ਵੀ ਹੁੰਦੀਆਂ?
ਤੇ ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ, ਤਾਂ ਕਹਿੰਦੇ ਈਓ ਚਲਾਉਂਦਾ। ਲੈ ਮੋਟਰਾਂ ਤਾਂ ਤੁਸੀਂ ਚਲਾਉਂਦੇ।
ਨਹੀਂ ਮੈਮ, ਉਹਨਾਂ ਹੈਂਡ ਓਵਰ ਉਹਨੇ ਕੀਤੇ ਕਮਾ ਦੇ ਉੱਪਰ, ਮੈਂ ਕਾਗਜ਼ ਦਾ ਡਾਕੂਮੈਂਟ ਦਿਖਾਣਾ ਇੱਕ ਵਾਰ।
ਉਹ ਕਹਿੰਦੇ ਹੈਂਡ ਓਵਰ ਹੀ ਨਹੀਂ ਕੀਤੀਆਂ ਸਾਨੂੰ।
ਨਹੀਂ ਨਹੀਂ, ਹੈਂਡ ਓਵਰ ਉਹਨਾਂ ਨੂੰ ਡਰੇਨੇਜ ਉਹਨਾਂ ਨੂੰ ਹੈਂਡ ਓਵਰ ਕੀਤੀ ਹੈ ਜੀ, ਸਾਨੂੰ ਨਹੀਂ। ਉਹ ਉਹਨਾਂ ਨਗਰ ਕੌਂਸਲ ਨੂੰ ਹੈਂਡ ਓਵਰ ਕੀਤੀ ਹੈ ਜੀ।
ਤੁਹਾਨੂੰ ਮੈਨੂੰ ਨਹੀਂ ਪਤਾ, ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ, ਕੀ ਹੈ ਉਹਦਾ ਮੋਟਰਾਂ ਦਾ, ਉਹਨੂੰ ਚਲਾਓ ਤੁਸੀਂ। ਉਹ ਕਦੇ ਲਈ ਲਵਾਈਆਂ ਸੀਗੀਆਂ? ਕਮੇਟੀ ਦਾ ਕੰਸਰਨ ਹੀ ਕਹੀ ਜਾਂਦਾ ਨਾ, ਮੱਕੜ ਮੇਰੇ ਕੋਲੇ ਖੜਾ।
ਇਹੋ ਉਹਨਾਂ ਨਗਰ ਕੌਂਸਲ ਹੈਂਡ ਓਵਰ ਕੀਤੀ, ਉਹਨਾਂ ਐਮਸੀ ਨੇ ਹੈਂਡ ਟੇਕ ਓਵਰ ਕੀਤਾ ਜੀ ਉਹ
ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ।
ਡਰੇਨੇਜ ਨੇ ਜੀ।
ਤੁਸੀਂ ਨਾ ਸਾਰਾ ਕੁਝ ਚੱਕ ਕੇ ਕੱਲ ਨੂੰ ਮੇਰੇ ਕੋਲੇ ਆ ਜਾਓ, ਫਿਰ ਮੈਂ ਦੇਖਦੀ ਆ ਇਹ ਵੀ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ। ਉਹ ਕਹਿੰਦਾ ਸਾਡਾ ਨਹੀਂ ਹੈਗਾ।
ਉਹ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਲਿਆ ਦੂੰਗਾ ਜੀ। ਮੈਂ ਤਾਂ ਜੇ ਗਲਤ ਗੱਲ ਹੈ ਤਾਂ ਮੈਂ ਮੰਨ ਲੂੰਗਾ।
ਚੱਲ।